ਕੋਈ ਬੰਦਾ ਦੋਸਤੋ ਆਪਣਾ ਘਰ ਚਲਾਉਣ ਲਈ ਕੀ ਕੁਝ ਨਹੀਂ ਕਰਦਾ। ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਦਾ ਪਿੰਡ ਆ ਤੇ ਇਸ ਬਾਈ ਨੇ ਕੱਲ੍ਹ ਵੀ ਆਪਾਂ ਵੀਡੀਓ ਪਾਈ ਸੀਗੀ, ਜਿਹੜਾ ਕਿ ਆਪਣਾ ਸਹਾਇਕ ਧੰਦੇ ਦੇ ਤੌਰ ਤੇ ਜਿਹੜੀਆਂ ਗਾਵਾਂ ਰੱਖੀਆਂ ਹੋਈਆਂ ਸੀ, ਡੈਰੀ ਫਾਰਮ ਕਰਿਆ ਹੋਇਆ ਸੀਗਾ ਤੇ ਆਪਣਾ ਜਿਹੜਾ ਦੁੱਧ ਪਾ ਕੇ ਗੁਜ਼ਾਰਾ ਕਰਦਾ ਸੀ ਤੇ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਆ। ਤੇ ਬਾਕੀ ਆਪਾਂ ਸਾਰਾ ਤੁਹਾਨੂੰ ਦਿਖਾ ਦਈਏ ਜਿਹੜੇ ਕਿੱਲੇ ਖਾਲੀ ਹੋ ਗਏ ਤੇ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕੱਲ੍ਹ ਪਿੰਡ ਨੰਗਲ ਕਲਾਂ ਦੇ ਵਿੱਚ, ਜ਼ਿਲ੍ਹਾ ਮਾਨਸਾ। ਤੇ ਬਾਈ ਦੇ ਜਿਹੜੇ ਸਾਰੇ ਪਸ਼ੂ ਸੀਗੇ ਤੇ ਉਹ ਕਿਸੇ ਕਾਰਨ ਕਰਕੇ ਉਹਨਾਂ ਦੀ ਮੌਤ ਹੋ ਗਈ। ਤੇ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਪਿੰਡ ਵਾਸੀ ਵਾਲੇ ਵੀ ਖੜੇ ਨੇ ਨਾਲ ਤੇ ਬਾਈ ਤੋਂ ਲੈ ਕੇ ਦੇਵਾਂਗੇ ਵੀ ਕੀ ਕਾਰਨ ਹੋਇਆ, ਕੀ ਇਹ ਭਾਣਾ ਜਿਹੜਾ ਵਾਪਰਿਆ। ਤੇ ਬਾਕੀ ਸ਼ੇਅਰ ਕਰਕੇ ਦੋਸਤੋ ਤੁਸੀਂ ਬਾਈ ਦੀ ਜ਼ਰੂਰ ਮਦਦ ਕਰਿਓ। ਜੇ ਕੋਈ ਹੋ ਸਕਦਾ ਤਾਂ ਆਪਾਂ ਗੂਗਲ ਪੇ ਜਿਹੜਾ ਬਾਈ ਦਾ ਨੰਬਰ ਆ ਵੀ ਚਲਾਵਾਂਗੇ, ਪੁੱਛਾਂਗੇ ਤੇ ਉਹਦੇ ਉੱਤੇ ਵੀ ਤੁਸੀਂ ਜਿਹੜੀ ਮਦਦ ਆ ਕਰ ਸਕਦੇ ਹੋ। ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ, ਕੀ ਨੁਕਸਾਨ ਹੋਇਆ, ਕੀ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ। ਉੱਚਾ ਬੋਲੀ ਬਾਈ, ਨਾਮ ਕੀ ਆ?
ਸਵਰਨਜੀਤ ਬਾਈ।
ਸਵਰਨਜੀਤ ਬਾਈ, ਕੀ ਗੱਲ ਹੋ ਗਈ ਸੀਗੀ ਇਹ ਜਿਹੜੀਆਂ ਆਪਣੀਆਂ ਗਾਵਾਂ ਦੀ ਡੈਥ ਹੋ ਗਈ?
ਮੈਂ ਸਵੇਰੇ ਕੱਖ ਪਾ ਕੇ 3 ਵਜੇ ਖੇਤ ਗਿਆ ਸੀ ਪਾਣੀ ਲਾਉਣ।
ਠੀਕ ਹੈ।
ਮੈਨੂੰ 5 ਵਜੇ ਫੋਨ ਆਇਆ ਵੀ ਘਰੋਂ ਵੀ ਦੋ ਤਿੰਨ ਗਾਈਆਂ ਡਿੱਗ ਗਈਆਂ। ਜਦੋਂ ਨੂੰ ਮੈਂ ਘਰੇ ਆਇਆ ਤਾਂ ਪੰਜ ਗਾਈਆਂ ਦੀ ਡੈਥ ਹੋ ਗਈ ਸੀ।
ਠੀਕ ਆ, ਵੀ ਤੁਸੀਂ ਸਵੇਰੇ ਕੱਖ ਪਾ ਕੇ ਚਲੇ ਗਏ ਸੀਗੇ ਤੇ ਤੁਹਾਨੂੰ ਘਰੋਂ ਅਚਾਨਕ ਫੋਨ ਆਉਂਦਾ, ਪੰਜ ਗਾਵਾਂ ਜਿਹੜੀਆਂ ਡਿੱਗ ਪੈਂਦੀਆਂ ਨੇ।
ਹਾਂਜੀ।
ਤੇ ਜਦੋਂ ਤੁਸੀਂ ਆ ਕੇ ਦੇਖਦੇ ਹੋ ਬਾਈ, ਕੀ ਭਾਣਾ ਵਾਪਰ ਗਿਆ ਸੀਗਾ?
ਬਸ ਉਦੋਂ ਮੈਂ ਡਾਕਟਰ ਨੂੰ ਸੱਦਿਆ ਜੀ। ਜਦੋਂ ਦੁਬਾਰੇ ਮੈਂ ਮੈਡੀਕਲ ਤੋਂ ਦਵਾਈ ਲੈਣ ਗਿਆ ਜੀ, ਮੇਰੇ ਆਉਂਦੇ ਨੂੰ ਦੋ ਗਾਈਆਂ ਦੀ ਡੈਥ ਹੋਰ ਹੋ ਗਈ ਸੀ।
ਠੀਕ ਹੈ।
ਹਾਂਜੀ।
ਤੇ ਬਾਈ ਕੁਛ ਪਤਾ ਲੱਗਿਆ ਵੀ ਕਾਹਦਾ ਕਰਕੇ ਹੋਈ, ਕੀ ਕਾਰਨ ਹੋ ਗਿਆ?
ਬਾਕੀ ਡਾਕਟਰ ਕਹਿੰਦੇ ਵੀ ਪੋਸਟਮਾਰਟਮ ਹੋਇਆਗਾ, ਰਿਪੋਰਟ ਆਈ ਤੋਂ ਪਤਾ ਲੱਗੂ, ਅੱਜ ਆਈ ਜਾਂ ਕੱਲ੍ਹ ਆਈ।
ਠੀਕ ਹੈ।
ਜੋ ਵੀ ਰਿਪੋਰਟ 'ਚ ਆਊਗਾ ਉਹ ਪਤਾ ਲੱਗ ਜੂ।
ਮੰਨ ਲਓ ਵੀ ਕੋਈ ਜ਼ਹਿਰੀਲੀ ਚੀਜ਼ ਵੀ ਖਾ ਗਈਆਂ ਮੰਨ ਲਾ, ਜਿਹਦੇ ਕਰਕੇ ਕਹਿ ਦਈਏ। ਤੇ ਬਾਈ ਕਿੰਨੀਆਂ ਗਾਵਾਂ ਡੈਥ ਹੋ ਚੁੱਕੀ ਹੈ, ਕਿੰਨੀਆਂ ਮੰਨ ਲਓ ਰਹਿ ਗਈਆਂ?
ਟੋਟਲ 11 ਸੀ ਜੀ, ਅੱਠ ਗਾਈਆਂ ਦੀ ਡੈਥ ਹੋ ਚੁੱਕੀ ਹੈ ਜੀ।
ਤਿੰਨ ਆਪਣੇ ਕੋਲੇ ਰਹਿ ਗਈਆਂ, ਠੀਕ ਨੇ ਬਾਈ ਉਹ?
ਹਾਂਜੀ।
ਉਹਨਾਂ ਨੂੰ ਤਾਂ ਨਹੀਂ ਕੋਈ ਪਰੇਸ਼ਾਨੀ ਆਈ?
ਨਹੀਂ ਨਹੀਂ, ਉਹਨਾਂ ਨੂੰ ਠੀਕ ਹੈ ਜੀ, ਹੁਣ ਟ੍ਰੀਟਮੈਂਟ ਉਹਨਾਂ ਦਾ ਵੀ ਚੱਲੀ ਜਾਂਦਾ ਜੀ।
ਠੀਕ ਹੈ, ਵਾਹਿਗੁਰੂ ਮਿਹਰ ਕਰੇ। ਜਿਹੜੀਆਂ ਬਾਈ ਕੋਲ ਤਿੰਨ ਗਾਵਾਂ ਬਚੀਆਂ ਨੇ, ਤੁਸੀਂ ਕਿੱਲੇ ਵੀ ਦੇਖ ਸਕਦੇ ਹੋ ਨਾ। ਗਰੀਬ ਪਰਿਵਾਰ ਆ, ਇੱਕ ਮਿਹਨਤ ਦੇ ਲਈ ਹਨਾ ਬੰਦਾ ਕੀ ਕੁਛ ਨਹੀਂ ਕਰਦਾ। ਤੇ ਬਾਈ ਕੋਲੇ 11 ਗਾਵਾਂ ਸੀਗੀਆਂ, 11 ਦੇ ਵਿੱਚੋਂ ਅੱਠ ਦੀ ਜਿਹੜੀ ਮੌਤ ਹੋ ਗਈ, ਤਾਂ ਬਹੁਤ ਮੰਦਭਾਗੀ ਖਬਰ ਆ ਤੇ ਵਾਹਿਗੁਰੂ ਮਿਹਰ ਕਰੇ। ਤੇ ਬਾਈ ਆਪਣਾ ਫੀਡ ਕਿਹੜੀ ਵਰਤ ਰਹੇ ਸੀਗੇ?
ਕਾਰਗਿਲ ਜੀ, 8000।
ਕਾਰਗਿਲ ਲੰਬੇ ਸਮੇਂ ਤੋਂ ਵਰਤ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ, ਕੋਈ ਫੀਡ ਦੇ ਵੀ ਮੰਨ ਲਓ ਵੀ ਹੈਗਾ ਵੀ ਤੁਸੀਂ ਨਵੀਂ ਨਵੀਂ ਬੋਰੀ ਖੋਲੀ ਸੀ?
ਹਾਂਜੀ।
ਠੀਕ ਆ, ਉਹ ਬੋਰੀ ਦੇ ਤੁਹਾਨੂੰ ਸ਼ੱਕ ਆ ਕੋਈ ਮੰਨ ਲਓ?
ਹਾਂਜੀ ਹਾਂਜੀ।
ਠੀਕ ਹੈ, ਤੇ ਉਹਦੀ ਬਾਈ ਸੈਂਪਲ ਆ ਤੋਂ ਰਿਪੋਰਟ ਤੋਂ ਪਤਾ ਲੱਗੂ, ਹੈ ਨਾ?
ਹਾਂਜੀ ਹਾਂਜੀ, ਉਹ ਡਾਕਟਰਾਂ ਨੂੰ ਫੀਡ ਦੇ ਵੀ ਸੈਂਪਲ ਦਿੱਤੇ ਜੀ।
ਡਾਕਟਰਾਂ ਨੇ, ਟੀਮ ਜਿਹੜੀ ਆ ਗਈ ਸੀ ਮੌਕੇ ਤੇ ਦੋਸਤੋ, ਕੱਲ ਵੀ ਆਪਾਂ ਵੀਡੀਓ ਪਾਈ ਸੀਗੀ ਤੇ ਸੈਂਪਲ ਲੈ ਕੇ ਪੋਸਟਮਾਰਟਮ ਲਈ ਭੇਜੇ ਹੋਏ ਆ। ਅੱਜ ਆਜੂ ਬਈ ਰਿਪੋਰਟ?
ਅੱਜ ਆ ਜੀ, ਇੱਕ ਦੋ ਦਿਨ ਲੱਗ ਵੀ ਸਕਦੇ ਆ ਜੀ।
ਠੀਕ ਹੈ, ਰਿਪੋਰਟ ਆਉਣ ਤੇ ਇੱਕ ਦੋ ਦਿਨ ਲੱਗ ਸਕਦੇ ਆ ਤੇ ਉਹਦੇ ਵਿੱਚ ਜਿਹੜਾ ਬਾਈ ਨੂੰ ਪਤਾ ਲੱਗ ਜੂ ਫੀਡ ਦੇ ਵਿੱਚ ਆ ਜਾਂ ਕੋਈ ਵੈਸੀ ਚੀਜ਼ ਖਾ ਗਈਆਂ ਤੇ ਬੜਾ ਨੁਕਸਾਨ ਹੋਇਆ। ਤੇ ਇਸ ਵੀਰ ਦੀ ਹੋ ਸਕੇ ਵੱਧ ਤੋਂ ਵੱਧ ਮਦਦ ਜਿਹੜੀ ਤੁਸੀਂ ਕਰਨੀ ਆ। ਤੇ ਬਾਕੀ ਬਾਈ, ਦੱਸਿਓ ਮਾੜਾ ਨੰਬਰ ਕਿਹੜਾ ਤੁਹਾਡਾ ਗੂਗਲ ਪੇ ਚੱਲਦਾ ਕੋਈ?
99153 ਜੀ, 50932।
99153 50 932 ਤੇ ਤੁਸੀਂ ਗੂਗਲ ਪੇ ਕਰ ਸਕਦੇ ਹੋ।
932।
ਕਿਣਕੇ ਕਿਣਕੇ ਨਾਲ ਜਿਹੜਾ ਦਰਿਆ ਭਰ ਜਾਂਦਾ ਤੇ ਪੰਜਾਬੀ ਇੱਕ ਦੂਜੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਮਾੜੇ ਸਮੇਂ 'ਚ ਪੰਜਾਬੀ ਪੰਜਾਬੀਆਂ ਦੇ ਕੰਮ ਆਉਂਦਾ। ਇਸ ਵੀਰ ਦੀ ਵੀ ਜ਼ਰੂਰ ਮਦਦ ਕਰਿਓ। ਤੇ ਬਈ, ਕੀ ਸੋਚਿਆ ਸੀਗਾ ਵੀ ਆਪਾਂ ਵੱਡੇ ਤੌਰ ਤੇ ਲਿਜਾਵਾਂਗੇ ਫਾਰਮ ਨੂੰ?
ਹਾਂਜੀ, ਮੈਂ ਖੇਤ ਆਪਦਾ ਸ਼ੈੱਡ ਪਾਇਆ ਸੀ, ਮੈਂ 2-4 ਦਿਨਾਂ 'ਚ ਪਸ਼ੂ ਉੱਥੇ ਹੀ ਲਿਜਾਣੇ ਸੀ।
ਉੱਥੇ ਲਿਜਾਣੇ ਸੀਗੇ।
ਹਾਂਜੀ, ਵੀ ਕੁਝ ਪਸ਼ੂ ਹੋਰ ਲਿਆਵਾਂਗੇ, ਵੀ ਹੌਲੀ ਹੌਲੀ ਕੰਮ ਵਧੀ ਜਾਊ।
ਹੌਲੀ ਹੌਲੀ ਕੰਮ ਵਧੀ ਜਾਊ। ਦੋਸਤੋ, ਆਪਾਂ ਸੋਚਦੇ ਹਾਂ ਵੀ ਬਾਹਰ ਜਾ ਕੇ ਆਪਾਂ ਪੈਸਾ ਕਮਾ ਲਈਏ, ਤਾਂ ਇਹ ਬਾਈ ਨੇ ਸੋਚਿਆ ਸੀਗਾ ਵੀ ਇੱਥੇ ਹੀ ਆਪਦਾ ਕੋਈ ਲੋਨ ਲੈ ਕੇ, ਗਾਵਾਂ ਲੈ ਕੇ ਵੀ ਆਪਦਾ ਇੱਥੇ ਹੀ ਬਿਜ਼ਨਸ ਖੜ੍ਹਾ ਕਰ ਲਈਏ। ਪਰ ਵਾਹਿਗੁਰੂ ਨੇ ਐਸਾ ਭਾਣਾ ਵਾਪਰਿਆ ਕਿ ਜਿਹੜੀਆਂ ਗਾਵਾਂ ਦੀ ਅਚਾਨਕ ਮੌਤ ਹੋ ਜਾਂਦੀ ਆ, ਮੰਦਭਾਗੀ ਘਟਨਾ ਗੀ। ਤੇ ਤੁਸੀਂ ਵਾਹਿਗੁਰੂ ਲਿਖ ਕੇ ਜ਼ਰੂਰ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਸਰਕਾਰ ਤੱਕ ਵੀ ਵੀਡੀਓ ਪਹੁੰਚ ਸਕੇ, ਸਰਕਾਰ ਕੰਨੀਓਂ ਮਦਦ ਹੋ ਸਕੇ। ਹੋਰ ਵੀ ਜਿਹੜੇ ਦੋਸਤ ਮਿੱਤਰ ਭਰਾ ਨੇ ਆਪਣੇ ਪਸ਼ੂ ਪਾਲਕ ਜਿਹੜੇ ਜੁੜੇ ਹੋਏ ਨੇ, ਤਾਂ ਇਸ ਵੀਰ ਦੀ ਜ਼ਰੂਰ ਜਿਹੜੀ ਮਦਦ ਤੁਸੀਂ ਵੱਧ ਤੋਂ ਵੱਧ ਕਰਨੀ ਆ। ਤੇ ਨੰਬਰ ਤੁਹਾਨੂੰ ਦੇਤਾ ਦੋਸਤੋ, ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ, ਤੇ ਇਸ ਬਾਈ ਦਾ ਨਾਂ ਗਾ ਸਵਰਨਜੀਤ ਬਾਈ?
ਹਾਂਜੀ।
ਸਵਰਨਜੀਤ। ਤਾਂ ਤੁਸੀਂ ਇਸ ਨੰਬਰ ਤੇ ਜਿਹੜਾ ਆਪਣਾ ਕੋਈ ਵੀ ਦਾਨ ਦੇਣਾ ਤੁਸੀਂ ਦੇ ਸਕਦੇ ਹੋ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜਾ ਬਾਈ ਦਾ ਮੰਨ ਲਓ ਹੌਸਲਾ ਦੇ ਸਕੋ ਤੁਸੀਂ ਸ਼ੇਅਰ ਕਰਕੇ। ਧੰਨਵਾਦ ਜੀ।